ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਨਸ਼ੇ ਦੇ ਖਿਲਾਫ ਇੱਕ ਜਿਹੜੀ ਵੱਡੀ ਮਹਿੰਮੀ ਜੰਗ ਹੀ ਛੇੜੀ ਗਈ ਹੈ ਹੁਣ ਕਿ ਇਹ ਜਿਹੜਾ ਨਸ਼ੇ ਦਾ ਜਿਹੜਾ ਕੋੜ ਹੈਗਾ ਇਹਨੂੰ ਜੜੋਂ ਆਪਾਂ ਕੱਢ ਕੇ ਛਿੱਟ ਦੇਣਾ ਹੈ ਇੱਕ ਨਵੀਂ ਲਹਿਰ ਇੱਕ ਨਵੇਂ ਜੋਸ਼ ਦੇ ਨਾਲ ਇੱਕ ਦੁਬਾਰਾ ਇਹਦੀ ਸ਼ੁਰੂਆਤ ਕੀਤੀ ਗਈ ਹੈ ਜਿਹਦੇ ਵਿੱਚ ਜੰਗੀ ਪੱਦਰ ਤੇ ਜਿਹੜੇ ਨਸ਼ਾ ਦੇ ਹੌਟਸਪੌਟਸ ਹੈਗੇ ਆ ਉਹਨਾਂ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਲਗਾਤਾਰ ਹੁਣ ਕਾਰਵਾਈ ਰੋਜ਼ਾਨਾ ਚੱਲੂਗੀ ਤੇ ਜਿਹੜੇ ਨਸ਼ੇ ਦੇ ਜਿਹੜੇ ਤਸਕਰ ਹੈਗੇ ਆ ਉਹਨਾਂ ਦੇ ਖਿਲਾਫ ਸਭ ਤੋਂ ਸਖਤ ਕਾਰਵਾਈ ਹੋਗੀ। ਪੰਜਾਬ ਸਰਕਾਰ ਦਾ ਨਸ਼ਿਆਂ ਦੇ ਖਿਲਾਫ EDP ਜਿਹੜਾ ਹੈਗਾ ਇਹ ਪਲਾਨ ਹੈਗਾ ਇਹ ED ਵੱਲੋਂ ਮਤਲਬ ਇਨਫੋਰਸਮੈਂਟ ਜਿਹਦੇ ਵਿੱਚ ਅਸੀਂ ਨਸ਼ਾ ਤਸਕਰਾਂ ਦੇ ਉੱਤੇ ਨਿਰੰਤਰ ਕਾਰਵਾਈ ਕਰਾਂਗੇ। ਜਿਹੜੇ ਬੇਲ ਆਊਟ ਹੋ ਕੇ ਆਂਦੇ ਆ ਪੁਰਾਣੇ ਜਿਨ੍ਹਾਂ ਤੇ ਮੁਕਦਮੇ ਹੈਗੇ ਆ ਉਹਨਾਂ ਦੇ ਉੱਤੇ ਵੀ ਚੈੱਕ ਰੱਖਾਂਗੇ। ਇਹਨਾਂ ਦੇ ਜਿਹੜੀ ਆਪਣੀ ਪ੍ਰਾਪਰਟੀਆਂ ਨਸ਼ਾ ਵੇਚ ਕੇ ਜਿਹੜੀ ਬਣਾਈਆਂ ਉਹਨਾਂ ਨੂੰ ਵੀ ਅਸੀਂ ਕਾਨੂੰਨ ਅਨੁਸਾਰ ਜ਼ਬਤ ਕਰਾਵਾਂਗੇ ਤੇ ਨਿਰੰਤਰ ਇਹਨਾਂ ਤੇ ਕਾਰਵਾਈ ਚੱਲੂਗੀ